ਵੀ ਮੋਦੀ ਨੂੰ ਕਿਹੜੀ ਚੀਜ਼ ਨਹੀਂ ਮਿਲਦੀ, ਚੀਜ਼ਾਂ ਗਿਣਾਵਾਂਗਾ ਸਾਰੀਆਂ ਉਹਨਾਂ ਨੂੰ।
ਅੱਛਾ ਜੀ।
ਹਾਂਜੀ। ਮੋਦੀ ਕਿਸਾਨਾਂ ਦਾ ਵੈਰੀ, ਰੱਖੇ ਫਸਲਾਂ ਤੇ ਅੱਖ ਗਹਿਰੀ। ਮੋਦੀ ਕਿਸਾਨਾਂ ਦਾ ਵੈਰੀ, ਰੱਖੇ ਫਸਲਾਂ ਤੇ ਅੱਖ ਗਹਿਰੀ। ਸਾਨੂੰ ਵੀ ਪਤਾ ਹੋਣਾ ਚਾਹੀਦਾ ਸਾਡਾ ਕੀ ਕਸੂਰ। ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਕਿਹੜਾ ਗੁੱਸਾ ਤਾਰਿਆ ਵੇ, ਲਾ ਕੇ ਮੰਡੀਆਂ ਤੇ ਪਾਬੰਦੀ, ਆੜਤੀ ਅਤੇ ਮਨੀਮਾਂ ਦੇ ਮਾਰੀ ਹੱਥਾਂ ਉੱਤੇ ਦੰਦੀ। ਕਿਹੜਾ ਗੁੱਸਾ ਤਾਰਿਆ ਵੇ, ਲਾ ਕੇ ਮੰਡੀਆਂ ਤੇ ਪਾਬੰਦੀ, ਆੜਤੀ ਅਤੇ ਮਨੀਮਾਂ ਦੇ ਮਾਰੀ ਹੱਥਾਂ ਉੱਤੇ ਦੰਦੀ। ਓਏ ਕਿਵੇਂ ਬੱਚੇ ਪਾਲेंगे ਹੋ, ਓਏ ਕਿਵੇਂ ਬੱਚੇ ਪਾਲेंगे ਦਸ ਮੰਡੀਆਂ ਦੇ ਮਜ਼ਦੂਰ ਵੇ। ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਜੇ ਕਿਸਾਨੀ ਮਰ ਗਈ ਏ, ਫਿਰ ਸਭ ਨੇ ਹੀ ਮਰ ਜਾਣਾ। ਕਿਸਾਨ ਮੂਲ ਮੰਤਰ ਵਸੇਬਾਂ ਦਾ, ਕਿਵੇਂ ਪੈਦਾ ਕਰੂਗਾ ਦਾਣਾ? ਜੇ ਕਿਸਾਨੀ ਮਰ ਗਈ ਵੇ, ਫਿਰ ਸਭ ਨੇ ਹੀ ਮਰ ਜਾਣਾ। ਕਿਸਾਨ ਮੂਲ ਮੰਤਰ ਵਸੇਬਾਂ ਦਾ, ਕਿਵੇਂ ਪੈਦਾ ਕਰੂਗਾ ਦਾਣਾ? ਹੋ ਵੱਧ ਜਾਣ ਖੁਦਕੁਸ਼ੀਆਂ ਨੇ, ਹੋ ਹੋ ਵੱਧ ਜਾਣ ਖੁਦਕੁਸ਼ੀਆਂ ਨੇ, ਮੋਦੀ ਵੇਖ ਲਈ ਜ਼ਰੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਰੋਟੀ ਮਿਲਦੀ ਕਿਸਾਨਾਂ ਤੋਂ, ਨਾਲੇ ਦਾਲਾਂ ਤੇ ਤਰਕਾਰੀ, ਕੱਪੜਾ ਮਿਲੇ ਕਪਾਹਾਂ ਤੋਂ, ਹੋਏ ਖਿੱਚ ਕੇ ਜਾਂਦੇ ਫੁੱਲ ਤਿਆਰੀ। ਰੋਟੀ ਮਿਲਦੀ ਕਿਸਾਨਾਂ ਤੋਂ, ਨਾਲੇ ਦਾਲਾਂ ਤੇ ਤਰਕਾਰੀ, ਕੱਪੜਾ ਮਿਲੇ ਕਪਾਹਾਂ ਤੋਂ, ਖਿੱਚ ਕੇ ਜਾਂਦੇ ਫੁੱਲ ਤਿਆਰੀ। ਵੇ ਫਲ ਫਰੂਟ ਮਿਲਦੇ ਕਿਸਾਨਾਂ ਤੋਂ, ਹੋ ਵੇ ਫਲ ਫਰੂਟ ਮਿਲਦੇ ਕਿਸਾਨਾਂ ਤੋਂ, ਜੋ ਦਿੰਦੇ ਮੁਖੜੇ ਉੱਤੇ ਨੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਜਿੰਨੀਆਂ ਹੱਟੀਆਂ ਵੱਟੀਆਂ ਨੇ ਸਾਰੀ ਜ਼ਿਮੀਂਦਾਰ ਸਹਾਰੇ, ਇਹ ਤਾਈਓ ਮਰਦਾ ਏ, ਇਸ ਤੇ ਥਾਂ ਥਾਂ ਚੱਲਦੇ ਆਰੇ। ਜਿੰਨੀ ਹੱਟੀਆਂ ਵੱਟੀਆਂ ਨੇ ਸਾਰੀ ਜ਼ਿਮੀਂਦਾਰ ਸਹਾਰੇ, ਇਹ ਤਾਈਓ ਮਰਦਾ ਏ, ਇਸ ਤੇ ਥਾਂ ਥਾਂ ਚੱਲਦੇ ਆਰੇ। ਉਹ ਜੱਟ ਹਲ ਵਾਹੁੰਦਾ ਮਰ ਗਿਆ ਵੇ, ਹੋ ਓਏ ਜੱਟ ਹਲ ਵਾਹੁੰਦਾ ਮਰ ਗਿਆ ਵੇ, ਗੋਹਾ ਚੁੱਕਦੀ ਮਰ ਗਈ ਹੂਰ ਵੇ। ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ, ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਪੁੱਛ ਭਗਤ ਸਿੰਘ ਸੁਖਦੇਵ ਸਰਾਭੇ ਤੋਂ, ਕਿਵੇਂ ਕੱਢਿਆ ਰਾਜ ਵਿਦੇਸੀ। ਜੇ ਆ ਗਈ ਬਾਹਰੋਂ ਕੰਪਨੀਆਂ, ਫੇਰ ਦੂੰ ਇੰਡੀਆ ਉੱਤੇ ਦਰੇਸੀ। ਪੁੱਛ ਭਗਤ ਸਿੰਘ ਸੁਖਦੇਵ ਸਰਾਭੇ ਤੋਂ, ਕਿਵੇਂ ਕੱਢਿਆ ਰਾਜ ਵਿਦੇਸੀ। ਜੇ ਆ ਗਈ ਬਾਹਰੋਂ ਕੰਪਨੀਆਂ, ਫੇਰ ਦੂੰ ਇੰਡੀਆ ਉੱਤੇ ਦਰੇਸੀ। ਵੇ ਤੂੰ ਕੀ ਸਾਰ ਜਾਣੇ ਭਾਰਤ ਦੀ, ਹੋ ਵੇ ਤੂੰ ਕੀ ਸਾਰ ਜਾਣੇ ਭਾਰਤ ਦੀ, ਵਿਦੇਸਾਂ ਵਿੱਚ ਫਿਰਦਾ ਵਾਂਗ ਲੰਗੂਰ ਵੇ, ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ, ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਦੁੱਧ ਮਿਲਦਾ ਕਿਸਾਨਾਂ ਤੋਂ ਜੋ ਵੱਢਦੇ ਧੁੱਪਾਂ ਦੇ ਵਿੱਚ ਪੱਠੇ, ਦੋਝੀ ਲੈ ਕੇ ਪਿੰਡਾਂ ਤੋਂ ਕਰਦੇ ਵਿੱਚ ਡੇਅਰੀਆਂ ਇਕੱਠੇ। ਦੁੱਧ ਮਿਲਦਾ ਕਿਸਾਨਾਂ ਤੋਂ ਜੋ ਵੱਢਦੇ ਧੁੱਪਾਂ ਦੇ ਵਿੱਚ ਪੱਠੇ, ਦੋਝੀ ਲੈ ਕੇ ਪਿੰਡਾਂ ਤੋਂ ਕਰਦੇ ਵਿੱਚ ਡੇਅਰੀਆਂ ਇਕੱਠੇ। ਦੁੱਧ ਵੇਰਕਾ ਮੋਹਾਲੀ ਦਾ, ਹੋ ਦੁੱਧ ਵੇਰਕਾ ਮੋਹਾਲੀ ਦਾ, ਕਿਸਾਨਾਂ ਕਰਕੇ ਹੀ ਮਸ਼ਹੂਰ ਵੇ, ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ, ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ। ਬੰਦ ਕਰ ਦੇ ਬਿੱਲ ਨਜਾਇਜ਼ਾਂ ਨੂੰ, ਜਿਹੜੀਆਂ ਕੱਢੀਆਂ ਨਜਾਇਜ਼ ਕਾਨੂੰਨਾਂ, ਖੁਸ਼ ਰੱਖ ਤੂੰ ਪਬਲਿਕ ਨੂੰ, ਮੁੜ ਨੀ ਮਿਲਣੀ ਮਨੁੱਖੀ ਜੂਨਾਂ। ਬੰਦ ਕਰ ਦੇ ਬਿੱਲ ਨਜਾਇਜ਼ਾਂ ਨੂੰ, ਜਿਹੜੀਆਂ ਕੱਢੀਆਂ ਨਜਾਇਜ਼ ਕਾਨੂੰਨਾਂ, ਖੁਸ਼ ਰੱਖ ਤੂੰ ਪਬਲਿਕ ਨੂੰ, ਮੁੜ ਨੀ ਮਿਲਣੀ ਮਨੁੱਖੀ ਜੂਨਾਂ। ਤਾਰਾ ਸਿੰਘ ਮਠਿਆੜਾਂ ਦਾ, ਹੋ ਤਾਰਾ ਸਿੰਘ ਮਠਿਆੜਾਂ ਦਾ, ਦਿਲ ਕਰਨਾ ਚਕਨਾ ਚੂਰ ਵੇ, ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ, ਨਾ ਮਾਰ ਮੋਦੀਆ ਵੇ, ਕਿਸਾਨ ਪਹਿਲਾਂ ਹੀ ਮਜਬੂਰ।
ਕੀ ਬਾਤ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਨੂੰ ਕੀ ਕਹੋਗੇ? ਇਹਨੂੰ ਕਵਿਤਾ ਕਹੋਗੇ ਜਾਂ ਸੰਗੀਤ ਗੀਤ ਕਹੋਗੇ?
ਕਵਿਤਾ ਹੀ ਬੋਲਦਾ ਜੀ।
ਇਹ ਤੁਸੀਂ ਆਪ ਲਿਖੀ ਹੋਈ ਹੈ ਜੀ?
ਹਾਂਜੀ।
ਸੋ ਇਹ ਸਨ ਜੀ ਬਾਪੂ ਤਾਰਾ ਸਿੰਘ ਜੀ ਪਿੰਡ ਮਠਿਆੜਾ ਤੋਂ, ਜਿਨ੍ਹਾਂ ਨੇ ਇੱਕ ਕਵਿਤਾ ਦੇ ਵਿੱਚ ਆਪਣੇ ਜਿਹੜੇ ਹਾਲ, ਕਿਸਾਨਾਂ ਦੇ ਹਾਲ ਜਿਹੜੇ ਉਹ ਸੁਣਾਏ ਨੇ, ਬਿਆਨ ਕੀਤੇ ਨੇ।